ਹਾਂਜੀ ਮੈਡਮ, ਰੈੱਡ ਕਰਾਸ ਤੇ ਕਾਰਪੋਰੇਸ਼ਨ ਵੱਲੋਂ ਇਹ ਸਟਾਲ ਲਗਾਏ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹ ਦੇਖੋ, ਇਸ ਵਾਰ ਜਿਹੜਾ ਆਪਣਾ ਮਾਤਾ ਰਾਣੀ ਦਾ ਮੇਲਾ ਆ, ਉਹਦੇ ਵਿੱਚ ਖਾਸ ਤੌਰ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਆਪਣਾ ਜਿਹੜਾ ਹੈ ਨਗਰ ਨਿਗਮ ਵੱਲੋਂ ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਜੋ ਸਾਨੂੰ ਹੈੱਡ ਆਫਿਸ ਤੋਂ ਵੀ ਉੱਪਰੋਂ ਆਦੇਸ਼ ਮਿਲਿਆ, ਉਹਦੇ ਅਕੋਰਡਿੰਗ ਸਾਡਾ ਇਸ ਵਾਰ ਦਾ ਜਿਹੜਾ ਹੈ ਅ, ਆਪਣਾ ਅ, ਮੇਲੇ ਦਾ ਜਿਹੜਾ ਥੀਮ ਹੈ, ਉਹ ਹੈ ਖਾਸ ਤੌਰ ਤੇ ਲੰਗਰ ਕਮੇਟੀਆਂ ਨਾਲ ਅਸੀਂ ਜਦੋਂ ਮੀਟਿੰਗ ਕੀਤੀ ਹੈ ਕਿ ਪਲਾਸਟਿਕ ਮੁਕਤ ਜਿਹੜਾ ਆ ਇਹ ਲੰਗਰ ਅ, ਜਿਹੜਾ ਹੈ, ਇਸ ਵਾਰ ਅਸੀਂ ਇਹ ਮੇਲਾ ਜਿਹੜਾ ਹੈ ਅ, ਇਹ ਇਹ ਅ, ਸਾਡੀ ਆਪਣੀ ਕੋਸ਼ਿਸ਼ ਹੈ ਕਿ ਪਲਾਸਟਿਕ ਮੁਕਤ ਮੇਲਾ ਰਹੇ। ਔਰ ਇਹਦੇ ਵਾਸਤੇ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਆ ਮਾਨਯੋਗ ਡੀਸੀ ਸਾਹਿਬ ਦੇ ਲੈਵਲ ਤੇ ਵੀ ਹੋਈਆਂ, ਬਹੁਤ ਸਾਰੀਆਂ ਜਿਹੜੀਆਂ ਮੀਟਿੰਗਸ ਸਾਡੇ ਆਪਣੇ ਨਗਰ ਨਿਗਮ ਦੇ ਲੈਵਲ ਦੇ ਉੱਪਰ ਵੀ ਹੋਈਆਂ ਹੈ, ਜਿਹਦੇ ਵਿੱਚ ਅ, ਅ, ਸਾਡਾ ਜਿਹੜਾ ਆ ਖਾਸ ਤੌਰ ਦੇ ਉੱਪਰ ਹੁਣ ਜਿਹੜਾ ਪਲਾਨ ਹੈ ਉਹ ਇਹ ਹੈ ਕਿ ਰੈੱਡ ਕਰਾਸ, ਡੀਸੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਸੈਕਟਰੀ ਰੈੱਡ ਕਰਾਸ ਦੇ ਨਾਲ ਬਹੁਤ ਸਾਰੀਆਂ ਐਨਜੀਓਜ਼ ਜੋੜ ਕੇ ਅਸੀਂ ਜਿਹੜੇ ਵੋਲੰਟੀਅਰ ਹੈ ਉਹਨਾਂ ਨੂੰ ਸਟ੍ਰੈਚਸ ਦੇ ਦਿੱਤੇ ਆ। ਉਹ ਜਿਹੜੇ ਵੋਲੰਟੀਅਰ ਆ ਅਲੱਗ-ਅਲੱਗ ਸਟ੍ਰੈਚਸ ਦੇ ਉੱਪਰ ਉਸ ਏਰੀਏ ਦੇ ਵਿੱਚ ਜਿੰਨੇ ਵੀ ਲੰਗਰ ਲੱਗੇ ਆ, ਅਗਰ ਕੋਈ ਮੋਬਾਈਲ ਲੰਗਰ ਵੀ ਲਗਾ ਰਿਹਾ ਆ, ਸੋ ਉਹ ਉਹਨੂੰ ਕੀ ਕਰਨਗੇ, ਪਿਆਰ ਨਾਲ ਸਮਝਾਣਗੇ। ਉਸ ਤੋਂ ਨਾਲ ਨਾਲ ਸਾਡੀ ਜਿਹੜੀ ਐਨਫੋਰਸਮੈਂਟ ਟੀਮ ਆ, ਉਹ ਵੀ ਲਗਾਤਾਰ ਅਸੀਂ ਗੱਡੀ ਤਿਆਰ ਕੀਤੀ ਹੈ ਜਿਹਦੇ ਵਿੱਚ ਪਬਲਿਕ ਰੀਡਰੈਸਲ ਸਿਸਟਮ ਹੈ ਔਰ ਉਸ ਗੱਡੀ ਦੇ ਵਿੱਚ ਸਾਡੇ ਵੀ ਜਿਹੜੇ ਐਨਫੋਰਸਮੈਂਟ ਆਫੀਸਰ ਹੈ ਆਪਣੀ ਟੀਮ ਦੇ ਨਾਲ ਰੈਗੂਲਰ ਮੂਵਮੈਂਟ ਰਿਹਾ। ਤੁਸੀਂ ਦੇਖ ਹੀ ਲਿਆ, ਗੱਡੀ ਸਾਡੀ ਨਗਰ ਨਿਗਮ ਦੀ ਚੱਲ ਰਹੀ ਹੈ। ਸਾਡਾ ਇਹਦਾ ਇਹ ਮਕਸਦ।